ਅਸੀਂ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ। ਇੱਥੇ ਹੁੰਦੀ ਵੀ ਅਰਦਾਸ, ਅਰਦਾਸ ਹੋ ਚੁੱਕੀ ਹੈ ਜੀ ਲੰਗਰ ਪਾਣੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਮੈਂ ਵੀ ਬਹੁਤ ਵਧੀਆ ਆ। ਅੱਜ ਅਸੀਂ ਲਾਉਣਾ ਹੈ ਲੰਗਰ ਸ਼ਹੀਦਾਂ ਸਾਹਿਬ 25-26 ਜਨਵਰੀ ਨੂੰ। ਹੁਣ ਉਹਦੇ ਲਈ ਦੁੱਧ ਦੀ ਸੇਵਾ ਲੈਣ ਚੱਲੇ ਹਾਂ ਤੇ ਤੁਹਾਨੂੰ ਗਾਂਹ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਪਏ ਜੀ ਤੁਰ ਹੁਣ ਇੱਥੋਂ ਲੈਣੀ ਗੱਡੀ ਦੁੱਧ ਵਾਲੀ। ਹੁਣ ਅਸੀਂ ਜਾਂਦੇ ਪਏ ਹਾਂ ਦੁੱਧ ਲੈਣ ਦੇ ਲਈ। ਪਿੰਡ ਜਿੱਥੋਂ ਲੈਣਾ ਸੀ ਦੁੱਧ। ਹੁਣ ਅਸੀਂ ਉੱਥੋਂ ਮਾਰਤਾ ਜੀ ਚਾਲਾ, ਹੁਣ ਚੱਲੇ ਹਾਂ ਅਗਲੇ ਥਾਂ ਤੇ, ਜਿੱਥੋਂ ਹੁਣ ਅਸੀਂ ਦੁੱਧ ਲੈਣਾ ਵਾ। ਅਸੀਂ ਵੀਰ ਜੀ ਖਾਨ ਦੁੱਧ ਪਾਉਂਦੇ ਪਏ ਇੱਥੇ ਨੂੰ। ਹੁਣ ਅਸੀਂ ਤੁਰ ਪਏ ਹਾਂ ਜੀ ਡੇਰਾ ਬਾਬਾ ਨਾਨਕ ਤੋਂ। ਤੁਹਾਨੂੰ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਜਾ ਕੇ ਮਿਲਦੇ ਹਾਂ ਜੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਅੰਮ੍ਰਿਤਸਰ ਸਾਹਿਬ। ਹੁਣ ਜਦੋਂ ਅਸੀਂ ਸ਼ਹੀਦਾਂ ਸਾਹਿਬ ਜਾਵਾਂਗੇ, ਸ਼ਹੀਦਾਂ ਸਾਹਿਬ ਜਾ ਕੇ ਤੁਹਾਨੂੰ ਮਿਲਦੇ ਹਾਂ। ਹਜੇ ਫਿਲਹਾਲ ਉਹਨਾਂ ਦੀ ਡੇਅਰੀ ਤੇ ਖਲੋਤੇ ਹਾਂ, ਜਿੱਥੋਂ ਅਸੀਂ ਪਹਿਲਾਂ ਤੁਰੇ ਹਾਂ ਗੱਡੀ ਲੈ ਕੇ ਦੁੱਧ ਵਾਲੀ। ਹੁਣ ਤੁਹਾਨੂੰ ਸ਼ਹੀਦਾਂ ਸਾਹਿਬ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ। ਇੱਥੇ ਹੁੰਦੀ ਵੀ ਅਰਦਾਸ, ਅਰਦਾਸ ਹੋ ਚੁੱਕੀ ਹੈ ਜੀ ਲੰਗਰ ਪਾਣੀ ਦੀ।
ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਲੰਗਰ ਹੋ ਚੁੱਕਿਆ ਜੀ ਚਾਲੂ ਬ੍ਰੈਡ ਨਿਊਟਰੀ ਦਾ, 2 ਦਿਨ ਲੱਗਣਾ ਹੁਣ ਇੱਥੇ।
ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਸੋ ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਕਰਨੀ ਗੁਰੂ ਕੀ ਪਾਵਨ।
ਹੁਣ ਬ੍ਰੈਡ ਨਿਊਟਰੀ ਦੇ ਨਾਲ ਨਾਲ ਦੁੱਧ ਦੀ ਤਿਆਰੀ ਹੋ ਚੁੱਕੀ ਹੈ। ਹੁਣ ਨਾਲ ਦੁੱਧ ਵਰਤੇਗਾ। ਹੈਗੀ ਆ ਤੇ ਸੇਵਾਦਾਰ ਸੇਵਾ ਕਰਨ ਦੇ ਨੇ। ਖੀਰ 'ਚ ਡਰਾਈ ਫਰੂਟ ਪਾਉਣ ਲਈ ਉਹਨਾਂ ਨੂੰ ਤੋੜਦੇ ਪਏ ਆ। ਉਸ ਤੋਂ ਬਾਅਦ ਖੀਰ 'ਚ ਪੈਣਗੇ, ਤੁਹਾਨੂੰ ਵਿਖਾਵਾਂਗੇ। ਇਹ ਸਾਡਾ ਸਿੰਘ, ਸਿੰਘ। ਚਾਚੇ ਨੇ ਵੀ ਸਵੇਰ ਦਾ ਹੁਣ ਕਿਤੇ ਦੁੱਧ ਦੀ ਸੇਵਾ ਕਰਨ ਲੱਗਾ ਨੇ ਦਾ, ਉਹਦਾ ਕਦੀ ਕਿਸੇ ਨਿਆਣੇ ਨੂੰ ਕੁੱਟਣ ਦਾ, ਕਦੀ ਕਿਸੇ ਨੂੰ। ਚਾਚਾ ਬੋਲਦਾ ਨਹੀਂ ਆ। ਵਾਹਿਗੁਰੂ ਬੋਲਣ ਦਾ ਚਾਚਾ।
ਦੁੱਧ ਦੀਆਂ ਲਹਿਰਾਂ ਵਗਦੀਆਂ। ਉਹ ਠੰਡਾ ਹੋ ਗਿਆ।
ਇੱਕ ਪਤੀਲਾ ਹੋਰ ਭਰਨਾ ਹੈ ਖੀਰ ਦਾ ਤੇ ਉਹਦੇ ਵਿੱਚ ਅਸੀਂ ਕੜਛੀ ਮਾਰਦੇ ਪਏ ਹਾਂ।
ਉਧਰ ਨਿਊਟਰੀ ਚੱਲਦੀ ਪਈ ਆ ਤੇ ਚੌਲ ਵੀ ਬਣ ਗਏ ਆਪਣੇ ਤੜਕੇ ਵਾਲੇ, ਤੇ ਬਾਹਰ ਵਰਤਾਵਾ ਹੁੰਦਾ ਪਿਆ ਆ ਟੁੱਟ ਤੇ ਪਏ ਆ ਜੀ ਪ੍ਰਸ਼ਾਦਾ। ਹੁਣ ਆ ਗਏ ਆ ਜੀ ਅਸੀਂ ਬਾਹਰ, ਤੁਹਾਨੂੰ ਰਾਤ ਦੀ ਸੰਗਤ ਵਿਖਾਉਣ ਦੇ ਲਈ। ਭਾਈ ਸਾਡੇ ਕੋਲ ਪਹੁੰਚ ਚੁੱਕੇ ਨੇ, ਸਬਜ਼ੀਆਂ ਸੁਬਜ਼ੀਆਂ ਕੱਟਦੇ ਪਏ ਨੇ ਉਹ, ਤੇ ਮਗਰ ਖੀਰ ਬਣਦੀ ਪਈ ਆ। ਇੱਧਰ ਬਾਕੀ ਛੋਲੇ ਛੂਲੇ ਭਿਓਏ ਆ, ਉੱਧਰ ਸਬਜ਼ੀ ਕੱਟੀ ਜਾਂਦੀ ਆ ਸਵੇਰ ਦੇ ਲੰਗਰ ਪਾਣੀ ਦੇ ਲਈ। ਹੁਣ ਸ਼ਹੀਦਾਂ ਸਾਹਿਬ ਤੋਂ ਮਾਰਤਾ ਜੀ ਅਸੀਂ ਚਾਲਾ ਘਰ ਵੱਲ ਨੂੰ, ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਘਰੇ। ਇਸੇ ਤਰ੍ਹਾਂ ਵਲੋਗ the and ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।